ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਉਸ ਬੇਰੀ ਨੂੰ ਮਾਰਨ ਵੱਟੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਔਕੜਾਂ ਉਸੇ ਕੌਮ ਤੇ ਆਉਂਦੀਆਂ ਨੇ, ਜਿਸ ਕੌਮ ਦੇ ਮਰਦ ਦਲੇਰ ਹੁੰਦੇ। ਸਾਡੇ ਡਾਕਟਰ ਭੀਮ ਰਾਓ ਜੀ ਆਪਣੇ ਵਾਸਤੇ ਕਿੰਨਾ ਕੁਛ ਲਿਖ ਕੇ ਗਏ, ਕਿੰਨਾ ਆਪਣੇ ਬੱਚਿਆਂ ਲਈ ਦੱਸ ਕੇ ਗਏ, ਪੜ੍ਹਾਓ, ਲਿਖਾਓ ਤੇ ਸੰਘਰਸ਼ ਕਰੋ। ਤੇ ਆਪਾਂ ਜਿੱਥੇ ਆਪਾਂ ਨੂੰ ਇਹ ਸੀ ਵੀ ਸਾਨੂੰ ਕੁਛ ਮਿਲ ਗਿਆ ਆ, ਉੱਥੇ ਤਾਂ ਆਪਾਂ ਸੌਆਂ ਦੀਆਂ ਗਿਣਤੀਆਂ।
ਔਰ ਉਸ ਨੂੰ ਉਹ ਸਾਨੂੰ ਹੱਕ ਦਿਵਾਉਣ ਵਾਸਤੇ ਕੌਣ ਸੀਗੇ? ਡਾਕਟਰ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ। ਇਹ ਤਾਂ ਸਾਡੇ ਨਾਲ ਕੁਤਾਹੀਆਂ ਹੋ ਗਈਆਂ। ਉਹਨਾਂ ਨੇ ਤਾਂ ਸਾਨੂੰ ਡਬਲ ਵੋਟ ਦਾ ਅਧਿਕਾਰ ਦਵਾਇਆ ਸੀ, ਪਰ ਕੁਝ ਲੋਕ ਸਾਡੇ ਨਾਲ ਗੱਦਾਰੀ ਕਰ ਗਏ ਔਰ ਉਹ ਸਾਡੀ ਵੀ ਉਹਨਾਂ ਨੇ ਇਹ ਕਾਮਯਾਬ ਨਹੀਂ ਹੋਣ ਦਿੱਤੀ। ਬਾਕੀ ਸੰਘਰਸ਼ ਕਿਉਂ ਵਿੱਢੇ ਜਾਂਦੇ ਆ, ਇਹ ਵੀ ਸਾਨੂੰ ਬਾਬਾ ਸਾਹਿਬ ਨੇ ਸਿਖਾਇਆ। ਉਹ ਕਹਿੰਦੇ ਜੇ ਨਾ ਬੱਚਾ ਰੋਵੇ ਨਾ ਤੇ ਮਾਂ ਦੁੱਧ ਨਹੀਂ ਦਿੰਦੀ। ਅਸੀਂ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਆਪਦੀ ਆਵਾਜ਼ ਨੂੰ ਬੁਲੰਦ ਕਰਾਂਗੇ, ਅੱਗੇ ਸਰਕਾਰਾਂ ਮੂਹਰੇ ਆਪਣੇ ਕੋਈ ਹੱਕ ਜਤਾਵਾਂਗੇ ਤੇ ਇਹ ਤਾਂ ਹੀ ਸਾਨੂੰ ਕੁਛ ਨਾ ਕੁਛ ਮਿਲਣਾ ਹੈ। ਅੱਜ ਬਾਬਾ ਸਾਹਿਬ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ। ਮੈਨੂੰ ਬੜੇ ਦੁੱਖ ਨਾਲ ਕਹਿ ਰਹੇ, ਇਹ ਵੀ ਸਾਡੇ ਤੇ ਦੁਖੀ ਆ। ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕੀ ਸਰਕਾਰਾਂ ਨੂੰ ਸਾਡੇ ਤੇ ਸ਼ੱਕ ਪੈਂਦਾ ਇਹ ਜਿਹਾ ਕਿ ਸਾਨੂੰ ਇਕੱਠੇ ਹੋਣ ਦਾ ਵੀ ਹੱਕ ਨਹੀਂ। ਆ ਤੁਸੀਂ ਦੇਖ ਲਓ, ਸਾਰੇ ਗੇਟ ਬੰਦ ਕੀਤੇ ਪਏ ਆ। ਅਸੀਂ ਯਾਰ ਬਾਬਾ ਸਾਹਿਬ ਦਾ ਜਨਮ ਦਿਹਾੜਾ ਤਾਂ ਮਨਾ ਸਕਦੇ ਹਾਂ। ਚਲੋ ਠੀਕ ਹੈ, ਸਰਕਾਰਾਂ ਦੀ ਮਰਜ਼ੀ, ਪਰ ਮੈਂ ਤੁਹਾਨੂੰ ਇਹ ਜ਼ਰੂਰ ਗੱਲ ਕਹੂੰਗਾ, ਆਪਾਂ ਗੁਬਾਰੇ 'ਚ ਹਵਾ ਭਰਦੇ ਆ ਨਾ, ਤੇ ਜਦੋਂ ਉਹਨੂੰ ਦਬਾਉਂਦੇ ਆ ਤੇ ਪਟਾਕਾ ਪੈਂਦਾ। ਤੇ ਕਈ ਵਾਰ
ਕਰਨ ਦਿਓ, ਕਰਨ ਦਿਓ, ਕੋਈ ਗੱਲ।
ਜੈ ਭੀਮ, ਜੈ ਭਾਰਤ। ਜੇ ਤੁਹਾਨੂੰ ਲੱਗਦਾ ਵੀ ਕਿਤੇ ਕੋਈ ਨਹੀਂ ਆਉਣ ਦਿੰਦਾ, ਮੈਨੂੰ ਦੱਸੋ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਇਹ ਗਲਤ ਤੁਸੀਂ ਦੱਸ ਰਹੇ ਹੋ। ਜੇ ਕਿਸੇ ਦੇ ਮਰਜ਼ੀ ਤੇ ਮੈਂ ਇੰਸਪੈਕਟਰ ਸਾਹਿਬ ਨੂੰ ਨਾਲ ਭੇਜਦਾ, ਉਹ ਮੈਂ ਲੈ ਕੇ ਆਉਂਦਾ ਨਾਲ। ਅਸੀਂ ਕਿਸੇ ਨੂੰ ਰੋਕਦੇ, ਕੋਈ ਦਰਵਾਜ਼ਾ ਬੰਦ ਨਹੀਂ।
ਨਹੀਂ, ਨਹੀਂ, ਸਾਡੇ ਵੱਲੋਂ ਕਿਸੇ ਨੂੰ ਕੋਈ ਮਨਾਹੀ ਨਹੀਂ। ਬਹੁਤ ਵੱਡਾ ਦਿਨ ਆ, ਅਸੀਂ ਤੁਹਾਡੇ ਨਾਲ ਇਸ ਦਿਨ ਨੂੰ ਮਨਾਉਣ 'ਚ ਸਾਡੀ ਵੀ ਡਿਊਟੀ ਹੈ। ਸਾਡੇ ਵੀ ਬਾਬਾ ਸਾਹਿਬ ਅੰਬੇਡਕਰ ਹੈ, ਸਾਡਾ ਵੀ ਬਰਾਬਰ ਦਾ, ਅਸੀਂ ਤੁਹਾਡੇ ਨਾਲ ਹਰ ਸਹਿਯੋਗ ਕਰਨ ਨੂੰ ਤਿਆਰ ਹੈ। ਕਿਸੇ ਗੇਟ ਤੇ ਕਿਸੇ ਨੂੰ ਨਹੀਂ ਰੋਕਿਆ ਜਾਂਦਾ। ਜੇ ਤੁਹਾਨੂੰ ਫੇਰ ਵੀ ਲੱਗਦਾ, ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਦੋ ਇੰਸਪੈਕਟਰ ਸਾਹਿਬਾਨ ਭੇਜਦਾ ਨਾਲ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਪਹੁੰਚੇ ਤੇ ਧੰਨਵਾਦ ਕਰਦੇ ਹਾਂ ਔਰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ। ਸੋ ਸਾਥੀਓ, ਸਾਰੇ ਲੀਡਰ ਸਾਹਿਬਾਨਾਂ ਨੇ, ਟੀਮ ਲੀਡਰਾਂ ਨੇ ਆਪਣੇ ਵਿਚਾਰ ਦੱਸੇ ਆ। ਕੋਈ ਸ਼ਬਦ ਨਹੀਂ ਹੈ ਬੋਲਣ ਨੂੰ। ਅੱਜ ਤਾਂ ਬਸ ਤੁਹਾਨੂੰ ਬਸ ਮੁਬਾਰਕਾਂ ਦੇ ਸਕਦੇ ਹਾਂ ਔਰ ਇੱਕ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜੋ ਬਣੀ ਹੈ ਆਪਣੀ, ਇਹਦਾ ਵੱਧ ਤੋਂ ਵੱਧ ਸਾਥ ਦੇਈਏ। ਸੋ ਸਾਰੇ ਵੀਰਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਚਮਕੌਰ ਸਿੰਘ ਜੀ ਆਏ ਨੇ ਹਰੀਕੇ ਕਲਾਂ ਤੋਂ, ਬਾਈ ਜੀ ਗੋਰਾ ਸਿੰਘ ਜੀ ਆਏ ਨੇ ਕੱਚੇ ਕਾਲੇ ਵਾਲੀ ਤੋਂ, ਮੁਕਤਸਰ ਤੋਂ ਟੀਮ ਆਈ ਆ, ਹੋਰ ਚਾਕੀ ਮਾਲਕ ਸਿੰਘ ਤੋਂ ਆਏ ਚੰਦਰ ਜੀ, ਤੇ ਬਾਕੀ ਸਾਰੇ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਸੋ ਆਪਾਂ ਇੱਕ ਵਾਰ ਫਿਰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਜੋ ਆਪਾਂ ਸੰਘਰਸ਼ ਵਿੱਢਿਆ ਏ, ਇਹਨੂੰ ਆਪਾਂ ਪੂਰ ਚੜਾਉਣਾ ਏ। ਮੰਜ਼ਿਲ ਬਹੁਤ ਦੂਰ ਨਹੀਂ। ਬਹੁਤ ਗੱਲਾਂ, ਬਹੁਤ ਅਫਵਾਹਾਂ ਹੋ ਰਹੀਆਂ ਨੇ ਯਾਰ, ਪਹਿਲਾਂ ਉੱਥੇ ਕਿਹਾ ਸੀ ਆ ਬੈਠਾਂਗੇ ਜਾ ਕੇ ਜਾਂ ਇਸ ਤਰ੍ਹਾਂ ਗੱਲਾਂ ਕਰਾਂਗੇ, ਲੇਕਿਨ ਆਪਣਾ ਜੋ ਡੀ ਸਾਹਿਬ ਨਾਲ ਮੁਲਾਕਾਤ ਹੋਈ ਆ, ਤੁਹਾਨੂੰ ਸਾਰੇ ਵਿਚਾਰ ਦੱਸੇ ਸਾਡੇ ਲੀਡਰਸ਼ਿਪ ਨੇ, ਸੋ ਉਹਨਾਂ ਨਾਲ ਆਪਾਂ ਚੱਲਣਾ ਹੈ। ਧੰਨਵਾਦ ਸਾਰੇ ਵੀਰਾਂ ਦਾ।
ਕੋਈ ਆਪਾਂ ਕੋਈ ਪਲਾਨ ਕਰਦੇ ਆ ਤਾਂ ਇਹਨਾਂ ਨੂੰ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਣ ਵਾਸਤੇ ਮਖੌਟਾ ਕਮੇਟੀ ਦਾ ਚੇਅਰਮੈਨ ਲਾਇਆ ਗਿਆ। ਔਰ ਉਸ ਆਜ਼ਾਦ ਭਾਰਤ ਦੇ ਸੰਵਿਧਾਨ ਨੂੰ 2 ਸਾਲ 11 ਮਹੀਨੇ 18 ਦਿਨ ਲੱਗੇ ਸੀ। ਸੋ 26 ਨਵੰਬਰ 1949 ਨੂੰ ਸੰਵਿਧਾਨ ਤਿਆਰ ਹੋ ਗਿਆ ਸੀ ਤੇ 26 ਜਨਵਰੀ 1950 ਨੂੰ ਇਹ ਲਾਗੂ ਕੀਤਾ ਗਿਆ ਸੀ। ਡਾਕਟਰ ਅੰਬੇਦਕਰ ਸਾਹਿਬ ਨੇ ਆਪਣੇ ਬਚਪਨ ਤੋਂ ਪੜ੍ਹਾਈ ਤੱਕ ਬਹੁਤ ਕਸ਼ਟ ਝੱਲਿਆ। ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਂਦਾ। ਅੱਜ ਦਾ ਮਾਹੌਲ ਹੋਰ ਹੈ, ਪਹਿਲਾਂ ਮਾਹੌਲ ਛੂਆਛਾਤ ਦਾ ਬੜਾ ਸੀਗਾ, ਕਿਉਂਕਿ ਮਨੁਸਮ੍ਰਿਤੀ ਦਾ ਬੋਲਬਾਲਾ ਸੀ। ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ।
ਅੰਦਰ ਵੜਦੇ ਚੌਕ ਜਾਓ ਤੇ ਖੱਬੇ ਮੁੜ ਕੇ ਅੱਗੇ ਤੁਹਾਨੂੰ ਸਿੰਘਾਂ ਦੇ ਝੰਡੇ ਦੇਖ
ਮਨੁੱਖ ਨੇ 32 ਡਿਗਰੀਆਂ ਘੱਟੋ ਘੱਟ ਹਾਸਲ ਕੀਤੀਆਂ ਔਰ ਭਾਰਤ ਦਾ ਸੰਵਿਧਾਨ ਲਿਖ ਕੇ। ਮੈਂ ਦੱਸਣਾ ਚਾਹੁੰਦਾ ਬੀਬੀਆਂ ਨੂੰ ਖਾਸ ਕਰਕੇ, ਸਾਰੇ ਸਾਥੀਆਂ ਨੂੰ ਇਹ ਗੱਲ ਦੱਸਦਾ ਕਿ ਇਹ ਸੰਵਿਧਾਨ ਕੇਵਲ ਸ਼ਡਿਊਲਡ ਕਾਸਟਾਂ ਲਈ ਨਹੀਂ ਲਿਖਿਆ ਗਿਆ ਸੀ। ਇਹ ਆਜ਼ਾਦ ਭਾਰਤ ਦਾ ਸੰਵਿਧਾਨ ਸਾਰੀਆਂ ਕੌਮਾਂ ਲਈ, ਵਿਸ਼ੇਸ਼ ਕਰਕੇ ਬੀਬੀਆਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਗਏ ਸੀ। ਅਕਸਰ ਸੁਣਨ ਚ ਆਉਂਦਾ ਕਿ ਆਮ ਲੋਕ, ਨੌਕਰੀ ਪੇਸ਼ਾ ਲੋਕ ਵੀ ਇਹ ਕਹਿ ਦਿੰਦੇ ਆ ਕਿ ਬਾਬਾ ਸਾਹਿਬ ਤਾਂ ਇਹ ਸ਼ੂਦਰਾਂ ਦਾ ਕੋਈ ਨੇਤਾ ਸੀ ਤੇ ਸ਼ੂਦਰਾਂ ਨੂੰ ਅਧਿਕਾਰ ਦਿੱਤੇ ਗਏ ਸੀ। ਪਰ ਮੈਂ ਇਹ ਗੱਲ ਦੱਸਣ 'ਚ ਗੁਰੇਜ਼ ਨਹੀਂ ਕਰਾਂਗਾ, ਅੱਜ ਜੇ ਸਾਡੀਆਂ ਬੀਬੀਆਂ ਆਈਏਐਸ, ਆਈਪੀਐਸ, ਰਾਸ਼ਟਰਪਤੀ ਬਣੀਆਂ, ਐਮਐਲਏ ਬਣੀਆਂ, ਵੱਡੇ ਅਹੁਦਿਆਂ ਤੇ ਬੈਠੀਆਂ, ਤਾਂ ਉਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਇਹ ਸੰਵਿਧਾਨਕ ਹੱਕਾਂ ਕਰਕੇ ਹੈ। ਜੇ ਸਾਡੇ ਅਨੁਸੂਚਿਤ ਜਾਤੀ ਦੇ ਲੋਕ, ਅਨੁਸੂਚਿਤ ਜਾਤੀ ਦੇ ਬਹੁਤ ਸਾਰੇ ਸਾਡੇ ਅਫਸਰ ਹੈ, ਬਹੁਤ ਸਾਰੇ ਸਾਡੇ ਐਮਐਲਏ ਹੈ, ਐਮਪੀ ਹੈ, ਉਹ ਵੀ ਇਸ ਸੰਵਿਧਾਨ ਦੇ ਦਾਇਰੇ 'ਚ ਹੀ ਉਹਨਾਂ ਨੂੰ ਇਹ ਰੁਤਬੇ ਹਾਸਲ ਹੋਏ ਆ। ਸੋ ਮੈਂ ਇਹ ਦੱਸਣਾ ਚਾਹਣਾ ਕਿ ਜਦੋਂ ਸਾਈਮਨ ਕਮਿਸ਼ਨ ਭਾਰਤ ਵਿੱਚ ਆਇਆ 1927 ਦੇ ਵਿੱਚ, ਤਾਂ ਕਮਿਸ਼ਨ ਜਿਨਾਹ ਕੋਲੇ ਗਿਆ, ਜਿਹੜਾ ਕਿ ਮੁਸਲਮਾਨਾਂ ਦਾ ਲੀਡਰ ਸੀਗਾ, ਉਹ ਵੀ ਸੁੱਤੇ ਪਏ, ਰਾਤ ਦਾ ਸਮਾਂ ਸੀਗਾ। ਫਿਰ ਉਹ ਮਹਾਤਮਾ ਗਾਂਧੀ ਜੀ ਕੋਲੇ ਗਏ, ਉਹ ਵੀ ਸੁੱਤੇ ਪਏ। ਤੇ ਜਦੋਂ ਰਾਤ ਦੇ ਸਮੇਂ 'ਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਦਰਵਾਜ਼ਾ ਖੜਕਾਇਆ ਗਿਆ ਤਾਂ ਬਾਬਾ ਸਾਹਿਬ ਪੜ੍ਹ ਰਹੇ ਸੀ। ਸਾਈਮਨ ਕਮਿਸ਼ਨ ਨੇ ਉਹਨਾਂ ਨੂੰ ਪੁੱਛਿਆ ਕਿ ਸਾਰੇ ਉਹ ਦੂਜੇ ਲੀਡਰ ਸੁੱਤੇ ਪਏ ਆ, ਤੁਸੀਂ ਕਿਉਂ ਜਾਗਦੇ ਹੋ ਇਸ ਵੇਲੇ? ਤਾਂ ਬਾਬਾ ਸਾਹਿਬ ਨੇ ਕਿਹਾ ਸੀ ਕਿ ਸਾਡੀ ਕੌਮ ਸੁੱਤੀ ਹੋਈ ਆ, ਸਾਡੀ ਕੌਮ ਸੁੱਤੀ ਹੋਈ ਆ, ਇਸ ਕਰਕੇ ਅਸੀਂ ਜਾਗਦੇ ਆ। ਸੋ ਤੁਸੀਂ ਸਾਰੇ ਜਾਗਦੇ ਸਿਰਾਂ ਵਾਲੇ ਲੋਕ ਆ ਜਿਹੜੇ ਇੱਥੇ ਇਕੱਤਰ ਹੋਏ ਹੋ, ਜਿਹੜੀ ਸੁੱਤੀ ਹੋਈ ਕੌਮ ਨੂੰ ਜਗਾਉਣਾ। ਔਰ ਤੁਸੀਂ ਅੱਜ ਜਿੰਨੇ ਵੀ ਇੱਥੇ ਆਏ ਹੋ ਸ਼ੈੱਡ ਹੇਠਾਂ, ਤੁਸੀਂ ਜਾ ਕੇ ਇਹ ਸ਼ੈੱਡ 'ਚ ਹੀ ਨਾ ਗੱਲ ਰਹਿ ਜੇ, ਆਪਣੇ ਆਪਣੇ ਘਰਾਂ 'ਚ ਆਪਣੇ ਆਪਣੇ ਬੱਚਿਆਂ ਨੂੰ ਵੀ ਜਾ ਕੇ ਦੱਸੋ, ਆਪਣੇ ਪਰਿਵਾਰਾਂ 'ਚ ਜਾ ਕੇ ਦੱਸੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਅਨੁਸਾਰ ਅਸੀਂ ਜੇ ਕੋਈ ਸਾਨੂੰ ਹੱਕ ਮਿਲਿਆ, ਸਾਡੇ ਬੱਚਿਆਂ ਨੂੰ ਪੜ੍ਹਨ ਦੇ ਅਧਿਕਾਰ ਮਿਲਿਆ, ਸਾਡੀਆਂ ਬੀਬੀਆਂ ਨੂੰ ਅਧਿਕਾਰ ਮਿਲਿਆ, ਤਾਂ ਉਹ ਸਾਰਾ ਕੁਝ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਦੇਣ ਹੈ। ਦੇਖੋ, ਐਜੂਕੇਸ਼ਨ ਤੇ ਬੜਾ ਜ਼ੋਰ ਲਾਇਆ ਬਾਬਾ ਸਾਹਿਬ ਨੇ। ਅਸੀਂ ਵੀ ਤੁਹਾਨੂੰ ਕਹਿੰਦੇ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਤਾਲੀਮ ਦਿਓ। ਬਿਨਾਂ ਤਾਲੀਮ ਤੋਂ, ਬਿਨਾਂ ਐਜੂਕੇਸ਼ਨ ਤੋਂ ਇੱਕ ਕਰੋੜਪਤੀ ਰੋਡਪਤੀ ਹੋ ਸਕਦਾ, ਇੱਕ ਰੋਡਪਤੀ ਕਰੋੜਪਤੀ ਹੋ ਸਕਦਾ, ਜੇ ਉਹਦੇ ਬੱਚੇ ਪੜ੍ਹ ਜਾਂਦੇ ਆ ਤਾਂ। ਸੋ ਇਸ ਕਰਕੇ ਬਾਬਾ ਸਾਹਿਬ ਉਹਨਾਂ ਵੇਲਿਆਂ ਦੇ ਵਿੱਚ ਪੜ੍ਹ ਗਏ ਜਦੋਂ ਕਿ ਆਰਥਿਕ ਤੰਗੀਆਂ ਤੁਹਾਡੇ ਨਾਲੋਂ ਵੀ ਬਹੁਤ ਜ਼ਿਆਦਾ ਸੀ, ਤੇ ਅੱਜ ਤਾਂ ਬੜਾ ਖੁਸ਼ਹਾਲ ਸੂਬਾ, ਸਾਡਾ ਦੇਸ਼ ਬੜਾ ਖੁਸ਼ਹਾਲ ਹੈ। ਸਾਨੂੰ ਪੜ੍ਹਨ ਦੇ ਪੂਰਨ ਅਧਿਕਾਰ ਹੈ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਤਾਂ ਜੋ ਆਜ਼ਾਦ ਭਾਰਤ ਦੇ ਵਿੱਚ ਜਿਹੜੀਆਂ ਅਸੀਂ ਸਮੱਸਿਆਵਾਂ ਸਾਡੇ ਸ਼ਡਿਊਲਡ ਕਾਸਟ ਲੋਕਾਂ ਦੀਆਂ ਨਿੱਤ ਅਸੀਂ ਸਟੇਜਾਂ ਤੇ ਬੋਲਦੇ ਹਾਂ ਕਿ ਸਾਡੀ ਆਰਥਿਕ ਹਾਲਤ ਮੰਦੀ ਹੈ, ਸਾਨੂੰ ਉਸ ਮੰਦਵਾੜੇ ਦਾ ਸਾਹਮਣਾ ਕਰਨਾ ਪੈਂਦਾ ਕਿ ਅਸੀਂ ਉਹ ਜਲਾਲਤ ਦਾ ਸਾਹਮਣਾ ਕਰਨਾ ਪੈਂਦਾ। ਇਸ ਜਲਾਲਤ ਚੋਂ ਨਿਕਲਣ ਵਾਸਤੇ ਸਿੱਖਿਆ ਹੀ ਇੱਕ ਐਸਾ ਮਾਧਿਅਮ ਹੈ ਜਿਹਦੇ ਰਾਹੀਂ ਤੁਹਾਡੇ ਪਰਿਵਾਰਾਂ ਦਾ ਵਿਕਾਸ ਹੋ ਸਕਦਾ ਹੈ। ਸੋ ਮੈਂ ਇਹ ਬਾਬਾ ਸਾਹਿਬ ਬਾਰੇ ਬੜਾ ਕੁਝ ਦੱਸਣ ਨੂੰ ਮੈਂ ਦੱਸ ਸਕਦਾ, ਪਰ ਮੈਂ ਇੰਨੀ ਬੇਨਤੀ ਤੁਹਾਨੂੰ ਕਰਦਾ ਕਿ ਵਿੱਦਿਆ ਇੱਕ ਤੀਜੀ ਅੱਖ, ਤੀਜਾ ਨੇਤਰ ਹੈ, ਜਿਹਦੇ ਨਾਲ ਤੁਹਾਡੀ ਗਰੀਬੀ, ਤੁਹਾਡਾ ਜਲਾਲਤਪੁਣਾ ਦੂਰ ਹੋਊਗਾ। ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਗੱਲ ਚੱਲਦੀ ਸੀ ਬੇਜ਼ਮੀਨੇ ਕਿਰਤੀ ਲੋਕਾਂ ਦੀ। ਬੇਜ਼ਮੀਨੇ ਕਿਰਤੀ ਲੋਕ ਜਿਨ੍ਹਾਂ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਲਗਾਤਾਰ ਔਰ ਕਰਦੇ ਰਹਿਣਾ। 1 ਮਈ ਨੂੰ ਵੀ ਇੱਥੇ ਅਸੀਂ ਮਈ ਦਿਵਸ ਮਨਾਵਾਂਗੇ, ਕਿਉਂਕਿ 1 ਮਈ ਨੂੰ ਮਜ਼ਦੂਰ ਦਿਵਸ ਆ। ਸ਼ਿਕਾਗੋ ਦੇ ਵਿੱਚ ਜਦੋਂ ਮਜ਼ਦੂਰਾਂ ਨੇ ਸੰਘਰਸ਼ ਕੀਤਾ 1886 ਦੇ ਵਿੱਚ, ਆਹ ਜਿਹੜਾ ਤੁਸੀਂ ਲਾਲ ਝੰਡਾ ਫੜਿਆ ਹੋਇਆ, ਇਹ ਚਿੱਟੇ ਰੰਗ ਦਾ ਸੀ। ਇਹ ਲਾਲ ਝੰਡਾ ਵੀ ਅੱਜ ਤੁਹਾਨੂੰ ਤਾਂ ਫੜਾਇਆ ਗਿਆ ਕਿ ਇੱਕ ਕ੍ਰਾਂਤੀ ਦਾ ਸਿੰਬਲ ਹੈ ਔਰ ਇਹਦੀ ਸਹੁੰ ਖਾ ਕੇ ਜਾਇਓ ਕਿ ਤੁਸੀਂ ਘਰੇ ਜਾ ਕੇ ਸੌਣਾ ਨਹੀਂ ਹੈ। 1886 ਦੇ ਸ਼ਹੀਦਾਂ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਬੱਚੇ ਵੀ ਨਾਲ ਸੀ ਸੰਘਰਸ਼ ਦੇ ਵਿੱਚ, ਗੋਦੀਆਂ ਵਾਲੇ ਬੱਚੇ ਵੀ ਉਸ ਸੰਘਰਸ਼ ਦੇ ਵਿੱਚ ਮਾਰੇ ਗਏ। ਇਹ ਚਿੱਟੇ ਰੰਗ ਦਾ ਝੰਡਾ ਸੀ ਔਰ ਉਸ ਚਿੱਟੇ ਰੰਗ ਦੇ ਵਿੱਚ ਜਦੋਂ ਉਹਨਾਂ ਸ਼ਹੀਦ ਹੋਏ ਬੱਚਿਆਂ ਨੂੰ ਵਲੇਟਿਆ ਗਿਆ ਤਾਂ ਉਹਦਾ ਰੰਗ ਲਾਲ ਸੀ, ਲਾਲ ਹੋ ਗਿਆ ਉਹਨਾਂ ਦੇ ਖੂਨ ਨਾਲ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਾਗਦੇ ਰਹੋ। ਉਹ ਤੁਸੀਂ ਜਾਗਦੀਆਂ ਰੂਹਾਂ ਜਿਨ੍ਹਾਂ ਨੇ ਅੱਜ ਹੱਥ 'ਚ ਝੰਡੇ ਫੜੇ ਆ ਔਰ ਇਹਦੀ ਲਾਜ ਰੱਖਣੀ ਆ ਤੁਸੀਂ। ਤੁਸੀਂ 1 ਮਈ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਇਕੱਤਰ ਹੋਣਾ। ਔਰ ਅਸੀਂ ਇਹ ਜਿਹੜੀ ਕੌਮ ਜਗਾਈ ਆ, ਇਹ ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ, ਅਕਸਰ ਨਾਅਰੇ ਲਾਉਣੇ ਅਸੀਂ। ਸੋ ਮੈਂ ਇਹ ਜੋ ਜ਼ਮੀਨਾਂ ਦਾ ਮਸਲਾ ਸਾਡਾ, ਉਹਦੇ ਤੇ ਵੀ ਤੁਹਾਨੂੰ ਕੁਝ ਸ਼ਬਦ ਬੋਲੂੰਗਾ, ਕਿਉਂਕਿ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ, ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨਾਂ, ਕਈ ਕਈ ਪਿੰਡਾਂ ਦੇ ਵਿੱਚ 50-50, 60-60 ਕਿੱਲੇ ਜ਼ਮੀਨ ਹੈ। ਸੋ ਅਸੀਂ ਸਾਰੇ ਲੋਕ ਇਹਨਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਝੰਡੇ ਹੇਠ ਉਹਨਾਂ ਪੰਚਾਇਤੀ ਜ਼ਮੀਨਾਂ ਦੀ ਲੜਾਈ ਹੁਣ ਸ਼ੁਰੂ ਕਰਾਂਗੇ, ਕਿਉਂਕਿ ਜਿਹੜੇ ਕਿਸਾਨ ਸਾਡੇ ਭਰਾ ਨੇ ਪਿੰਡਾਂ ਦੇ ਵਿੱਚ ਰਹਿਣ ਵਾਲੇ, ਉਹ ਉਹਨਾਂ ਖੇਤਾਂ ਦਾ ਠੇਕਾ ਦਿੰਦੇ ਆ। ਸੌਰੀ, ਜਦੋਂ ਉਹਨਾਂ ਦੀ ਨਿਲਾਮੀ ਹੁੰਦੀ ਆ, ਬੋਲੀ ਹੁੰਦੀ ਆ, ਤਾਂ ਉਹ ਬੋਲੀ ਦੇ ਕੇ ਪਹਿਲਾਂ ਹੀ ਉਹ ਉਹਨਾਂ ਦੇ ਕੋਲੇ ਜ਼ਮੀਨਾਂ ਕਾਫੀ ਹਿੱਸੇ 'ਚ ਹੁੰਦੀਆਂ, ਤੇ ਉਹ ਸਾਡੇ ਹਿੱਸੇ ਦੀ ਜਿਹੜੀ ਜ਼ਮੀਨ ਹੈ ਉਹ ਵੀ ਬੋਲੀ ਉਹ ਆਪਦੇ ਹਿੱਸੇ 'ਚ ਕਰਾ ਜਾਂਦੇ ਆ। ਤੇ ਜਾਂ ਫਿਰ ਸਾਡਾ ਜੇ ਕੋਈ ਸ਼ਡਿਊਲਡ ਕਾਸਟ ਬੰਦਾ ਉਹਨਾਂ ਦਾ ਸੀਰੀ ਸਾਂਝੀ ਹੁੰਦਾ ਤਾਂ ਉਹਦੇ ਨਾਂ ਤੇ ਬੋਲੀ ਲਈ ਜਾਂਦੀ ਹੈ, ਤਾਂ ਉਹ ਵੀ ਆਪਦੇ ਚਾਚੇ ਨੂੰ ਕਹਿ ਦਿੰਦਾ, ਚਾਚਾ ਇਹ ਤੇਰੀ ਹੈ, ਮੈਂ ਇੱਥੋਂ ਦਾਣੇ ਕਮਾ ਕੇ ਤੇਰੇ ਘਰੇ ਸਿੱਟਣੇ ਆ। ਸੋ ਅੱਜ ਅਸੀਂ ਇਹ ਲੜਾਈ ਪੂਰੇ ਪੰਜਾਬ ਦੇ ਵਿੱਚ ਲੜਾਂਗੇ। ਤੁਸੀਂ ਸਾਥ ਦਿਓ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਹ ਨਾਅਰਾ ਅਸੀਂ ਤਾਂ ਹੀ ਲਾਉਣੇ ਆ ਕਿ ਇਹ ਜਿੰਨੀਆਂ ਵੀ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ, ਉਹਨਾਂ ਤੇ ਸਾਡਾ ਅਧਿਕਾਰ ਹੈ। ਔਰ ਰਹੀ ਗੱਲ, ਪਿੱਛੇ ਜਿਹੇ ਅਸੀਂ ਜ਼ਮੀਨ ਦੀ ਲੜਾਈ ਲੜ ਰਹੇ ਸੀ ਔਰ ਉਸ ਜ਼ਮੀਨ ਦੀ ਲੜਾਈ ਦੇ ਸੰਬੰਧ ਵਿੱਚ 9 ਤਰੀਕ ਨੂੰ, 9 ਅਪ੍ਰੈਲ ਨੂੰ ਡੀਸੀ ਫਰੀਦਕੋਟ ਨਾਲ ਇੱਕ ਸਾਡੀ ਵਿਸ਼ੇਸ਼ ਮੀਟਿੰਗ ਹੋਈ। ਉਹਨਾਂ ਨੂੰ ਅਸੀਂ ਇੱਕ ਲਿਖਤੀ ਮੰਗ ਪੱਤਰ ਦਿੱਤਾ ਕਿ ਜਿੰਨੀਆਂ ਵੀ ਅਜਿਹੀਆਂ ਜ਼ਮੀਨਾਂ ਜਿਹੜੀਆਂ ਕਿ ਬੇਚਰਾਗ ਤੇ ਇਹ ਪਈਆਂ, ਉਹ ਸਾਡੇ ਕਿਰਤੀ ਲੋਕਾਂ ਵਿੱਚ ਵੰਡਣ ਦੀ ਕਿਰਪਾਲਤਾ ਕੀਤੀ ਜਾਵੇ। ਅਸੀਂ ਉਹਨਾਂ ਨੂੰ 1 ਮਈ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ ਤੇ ਦੱਸੋ ਪੰਜਾਬ ਸਰਕਾਰ ਨੂੰ ਜਿਹੜਾ ਸਾਡਾ ਪਰਵਾਨਾ ਕਿੱਥੇ ਖੜਾ ਹੈ, ਪੰਜਾਬ ਸਰਕਾਰ ਸਾਡੇ ਇਹਨਾਂ ਹੱਕਾਂ ਦੀ ਰਾਖੀ ਕਿੱਥੇ ਕਰਦੀ ਹੈ। ਤਾਂ ਅਸੀਂ ਉਹਨਾਂ ਤੋਂ ਜਵਾਬ ਵੀ ਮੰਗਾਂਗੇ ਕਿ ਦੱਸੋ ਅੱਜ ਜਿਹੜੇ ਸਾਡੇ ਕਿਰਤੀ ਲੋਕ ਆ, ਇਹ ਜ਼ਮੀਨਾਂ ਦਾ ਅਧਿਕਾਰ ਮੰਗਦੇ ਆ, ਇਹਨਾਂ ਦਾ ਅਧਿਕਾਰ ਸਾਡਾ ਤੁਸੀਂ ਕਦੋਂ ਦਿਵਾਓਗੇ? ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇੰਨੀ ਬੇਨਤੀ ਕਰਦਾ ਕਿ ਤੁਸੀਂ 1 ਮਈ ਨੂੰ, ਮਈ ਦਿਵਸ ਹੈ, ਮਜ਼ਦੂਰਾਂ ਦਾ ਦਿਹਾੜਾ, ਕਿਰਤੀ ਲੋਕਾਂ ਦਾ ਦਿਹਾੜਾ ਹੈ, ਤੁਸੀਂ ਉਸ ਦਿਨ ਜ਼ਰੂਰ ਵੱਧ ਤੋਂ ਵੱਧ ਗਿਣਤੀ ਵਿੱਚ ਆਓ। ਅੱਜ ਵੀ ਤੁਸੀਂ ਲੇਟ ਆਏ ਹੋ, ਠੀਕ ਹੈ। ਆਹ ਖੇਤੀ ਦਾ ਸੀਜ਼ਨ ਚੱਲ ਪਿਆ, ਮੰਡੀਆਂ ਦੇ ਵਿੱਚ ਸਾਡੇ ਮਜ਼ਦੂਰ ਕੰਮ ਕਰਦੇ ਆ, ਖੇਤਾਂ ਦੇ ਵਿੱਚ ਵੀ ਕੰਮ ਚੱਲ ਪਿਆ। ਲਗਭਗ 1 ਮਈ ਤੱਕ ਮੇਰਾ ਖਿਆਲ ਆ ਵੀ ਖੇਤਾਂ ਦੇ ਵਿੱਚੋਂ ਫਸਲਾਂ ਦੀ ਕਟਾਈ ਵੀ ਹੋ ਜਾਣੀ ਹੈ। ਤੁਹਾਨੂੰ ਇੱਕ ਬੇਨਤੀ ਹੋਰ ਕਰਦਾ ਮੈਂ ਅੰਤ ਦੇ ਵਿੱਚ ਇੱਕ ਆਹ ਜਿਹੜੇ ਝੰਡੇ ਆ, ਇਹ ਕਿਰਪਾ ਕਰਕੇ ਇੱਥੇ ਐਵੇਂ ਜਮ੍ਹਾਂ ਕਰਾ ਕੇ ਜਾਣੇ ਆ। ਆਪਦੇ ਆਪ ਆਪਦਾ ਆਪਦਾ ਝੰਡਾ ਲਾ ਕੇ, ਤਹਿ ਲਾ ਕੇ ਇੱਥੇ ਰੱਖ ਕੇ ਜਾਣਾ। ਇਹ ਤੁਹਾਡੀ ਪ੍ਰਾਪਰਟੀ ਹੈ, ਤੁਹਾਡੇ ਇਕੱਠੇ ਕੀਤੇ ਹੋਏ ਪੈਸਿਆਂ ਤੇ ਇਹ ਸਾਰਾ ਕੁਝ ਖਰੀਦਿਆ ਹੋਇਆ। ਸੋ ਅੱਜ ਅਸੀਂ ਡਾਕਟਰ ਸਾਹਿਬ ਦੇ 134ਵੇਂ ਜਨਮ ਦਿਨ ਤੇ ਹੁਣ ਅਸੀਂ ਲੱਡੂ ਵੰਡ ਕੇ ਅਸੀਂ ਆਪਣੀ ਜਿਹੜੀ ਹੈ ਖੁਸ਼ੀ ਦਾ ਪ੍ਰਗਟਾਵਾ ਕਰਾਂਗੇ। ਤੁਸੀਂ ਆਪਣੀ ਜਗ੍ਹਾ ਤੇ ਬੈਠੇ ਰਹਿਣਾ। ਇੱਥੇ ਸਾਡੇ ਸਾਥੀ ਆ ਜਿਹੜੇ ਤੁਹਾਨੂੰ ਲੱਡੂ ਇੱਥੇ ਬੈਠੇ ਨੂੰ ਦੇਣਗੇ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਔਰ ਉਸ ਤੋਂ ਬਾਅਦ ਅਸੀਂ ਸ਼ਾਂਤਮਈ ਢੰਗ ਨਾਲ ਆਪਣੇ ਆਪਣੇ ਘਰਾਂ 'ਚ ਜਾਵਾਂਗੇ। ਸੋ ਤੁਸੀਂ ਇਹ ਜਿਹੜੇ ਝੰਡੇ ਆ ਜ਼ਰੂਰ ਜਮ੍ਹਾਂ ਕਰਾ ਕੇ ਜਾਣੇ ਆ, ਤੁਹਾਡੀ ਪ੍ਰਾਪਰਟੀ ਆ ਔਰ ਤੁਸੀਂ ਇਸ ਪ੍ਰਾਪਰਟੀ ਆਪਾਂ ਸਦਾ ਹੀ ਕੰਮ ਆਉਣੀ ਆ। ਸੋ ਸਾਡੇ ਦਰਮਿਆਨ ਸਰਦਾਰ ਬੋਰ ਸਿੰਘ ਘਾਰੂ ਆਏ ਆ, ਰਮੇਸ਼ ਸਿੰਘ ਨੰਬਰਦਾਰ ਆਏ ਆ, ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਧੰਨਵਾਦ ਜੀ। ਜੈ ਭੀਮ, ਜੈ ਭਾਰਤ। ਦੋਨੇ ਹੱਥ ਖੜੇ ਕਰਕੇ ਨਾਅਰੇ ਲਾਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। निकलो बाहर मकानों से, जंग लड़ो बेईमानों से। आवाज दो, आवाज दो, ਜੈ ਭੀਮ।
ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦਾਣਾ ਮੰਡੀ ਵਿਖੇ। ਇੱਥੇ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਇੱਥੇ ਜਿਹੜੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸਰਪ੍ਰਸਤ ਸਰਦਾਰ ਅਵਤਾਰ ਸਿੰਘ ਸਹੋਤਾ ਤੇ ਉਹਨਾਂ ਦੇ ਨਾਲ ਸਿਕੰਦਰ ਸਰਪੰਚ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਅੱਜ ਇੱਥੇ। ਹਾਂਜੀ ਸਹੋਤਾ ਸਾਹਿਬ, ਅੱਜ ਇੱਥੇ ਕੀ ਪ੍ਰੋਗਰਾਮ ਹੈ, ਉਹਦੇ ਬਾਰੇ ਦੱਸੋ ਜੀ।
ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ 134ਵਾਂ ਜਨਮ ਦਿਹਾੜਾ ਇਸ ਦਾਣਾ ਮੰਡੀ ਦੇ ਵਿੱਚ ਮਨਾ ਰਹੇ ਹਾਂ, ਕਿਉਂਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ ਕਿ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਜੋ ਸਾਡੀਆਂ ਪੰਚਾਇਤੀ ਜ਼ਮੀਨਾਂ ਪਿੰਡਾਂ ਦੇ ਵਿੱਚ, ਕਈ ਕਈ ਪਿੰਡਾਂ ਵਿੱਚ ਸੈਂਕੜੇ ਹਜ਼ਾਰਾਂ ਏਕੜ ਜ਼ਮੀਨ, ਸੈਂਕੜੇ ਸੈਂਕੜੇ ਏਕੜ ਜ਼ਮੀਨ ਪਈ ਹੈ। ਔਰ ਅਸੀਂ ਮੰਗ ਕਰਦੇ ਹਾਂ ਕਿ ਜਿੱਥੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਸਾਨੂੰ ਸੰਵਿਧਾਨਕ ਹੱਕ ਦਿੱਤੇ ਹੈ, ਅਸੀਂ ਇਸ ਭਾਰਤ ਦੇ ਵਸਨੀਕ ਹਾਂ ਔਰ ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਕਿਰਤੀ ਬੇਜ਼ਮੀਨੇ ਲੋਕਾਂ ਨੂੰ ਵੀ ਇਸ ਸੰਵਿਧਾਨ ਦੇ ਅਨੁਸਾਰ ਭਾਰਤ ਵਿੱਚ ਰਹਿਣ ਦਾ ਅਧਿਕਾਰ ਹੈ। ਸੋ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ, ਘੱਟੋ ਘੱਟ ਉਹਦਾ ਜਿਹੜਾ ਅਧਿਕਾਰ ਹੈ, ਸਾਡੇ ਜਿਹੜੇ ਬੇਜ਼ਮੀਨੇ ਲੋਕਾਂ ਨੂੰ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਉਹਨਾਂ ਲੋਕਾਂ ਨੂੰ ਅਧਿਕਾਰ ਦਿੱਤਾ ਜਾਵੇ। ਹੁੰਦਾ ਕੀ ਹੈ ਕਿ ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਇਹ ਪੰਚਾਇਤੀ ਜ਼ਮੀਨਾਂ ਦੀ ਬੋਲੀ ਹੁੰਦੀ ਹੈ ਤਾਂ ਸਾਡੇ ਕਿਰਤੀ ਲੋਕਾਂ ਦੁਆਰਾ ਤੇ ਬੋਲੀ ਤੁੜਵਾਈ ਜਾਂਦੀ ਹੈ ਧਾੜਵੀ ਲੋਕਾਂ ਤੋਂ। ਉਹ ਜ਼ਿਮੀਂਦਾਰ ਖੇਤੀ ਆਪ ਕਰਾਉਂਦੇ ਉਹਨਾਂ ਤੋਂ, ਤੇ ਜਿਹੜੀ ਉਹਦੀ ਖੇਤੀ ਦੀ ਫਸਲ ਦਾ ਉਤਪਾਦਨ ਹੁੰਦਾ, ਉਹ ਵੀ ਸਾਡੇ ਮਜ਼ਦੂਰ ਲੋਕ ਆਪਦੇ ਸੜੀ ਖੇਤੀ ਚੋਂ ਉਹਨਾਂ ਦੇ ਘਰੇ ਦਾਣੇ ਜਿਹੜੇ ਸਿੱਟੇ ਜਾਂਦੇ ਆ। ਸੋ ਜਿਹੜੀ ਸਾਡੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਅੱਜ ਇੱਥੇ ਕੋਟਕਪੂਰਾ ਦਾਣਾ ਮੰਡੀ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਇਕੱਤਰ ਹੋਏ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਦੇ ਸਮਾਜ ਨੂੰ ਕਿ ਡਾਕਟਰ ਭੀਮ ਰਾਓ ਅੰਬੇਦਕਰ ਤੁਹਾਡੇ ਪਰਿਵਾਰ ਦਾ ਹੀ, ਸਾਡੇ ਭਾਰਤ ਦਾ ਇੱਕ ਉਹ ਸ਼ਖਸ ਸੀ ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਸੀ ਔਰ ਉਹਨੂੰ ਆਜ਼ਾਦ ਭਾਰਤ ਦਾ ਸੰਵਿਧਾਨ ਦਾ ਜਿਹੜਾ ਨਿਰਮਾਤਾ ਕਿਹਾ ਜਾਂਦਾ ਹੈ, ਕਿਉਂਕਿ ਉਹ ਮਖੌਟਾ ਕਮੇਟੀ ਦੇ ਚੇਅਰਮੈਨ ਸੀ। ਪਰ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੇ ਅਨੁਸਾਰ ਵੀ ਅੱਜ ਜਿਹੜਾ ਸਾਡਾ ਅਨੁਸੂਚਿਤ ਜਾਤੀ, ਜਿਹਨੂੰ ਕਿ ਦਲਿਤ ਸਮਾਜ ਆਮ ਤੌਰ ਤੇ ਬੋਲਿਆ ਜਾਂਦਾ ਹੈ, ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਮਰਲਾ ਮਰਲਾ, ਡੇਢ ਡੇਢ ਮਰਲੇ ਦੇ ਵਿੱਚ ਬਹੁਤ ਸਾਰੇ ਕਈ ਕਈ ਪਰਿਵਾਰ ਉੱਥੇ ਰਹਿ ਰਹੇ ਆ ਔਰ ਉਹਨਾਂ ਦੀ ਹਾਲਤ ਇੰਨੀ ਮੰਦੀ ਹੈ, ਆਰਥਿਕ ਤੌਰ ਤੇ ਇੰਨੇ ਝੰਬੇ ਹੋਏ ਆ ਕਿ ਸਾਡੇ ਕੋਲੇ ਜ਼ਮੀਨ ਦਾ ਟੁਕੜਾ ਨਾ ਹੋਣ ਕਰਕੇ ਜਿੰਨੇ ਵੀ ਸਾਡੇ ਜਿਹੜੇ ਕੋਈ ਜ਼ਿਮੀਂਦਾਰ ਭਰਾ ਹੈ, ਕਿਸਾਨ ਭਰਾ ਹੈ, ਸਾਡੇ ਲੋਕਾਂ ਨੂੰ ਉੱਥੇ ਪੱਠੇ ਖੋਤਣ ਕੀ, ਸਾਗ ਵੀ ਨਹੀਂ ਤੋੜਨ ਦਿੰਦੇ ਔਰ ਜਲੀਲ ਹੋਣਾ ਪੈਂਦਾ ਹੈ। ਸੋ ਇਸ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਜਿੱਥੇ ਅਸੀਂ ਮਨਾ ਰਹੇ ਹਾਂ, ਉੱਥੇ ਅਸੀਂ ਇਹ ਵੀ ਮੰਗ ਰੱਖ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦਾ ਅਧਿਕਾਰ ਸਾਡੇ ਸ਼ਡਿਊਲਡ ਕਾਸਟ ਲੋਕਾਂ ਨੂੰ ਦਿੱਤਾ ਜਾਵੇ, ਕਿਉਂਕਿ ਦੂਜੀਆਂ ਜਾਤਾਂ ਕੋਲੇ, ਜੇ ਜੱਟ ਸਿੱਖ ਬਰਾਦਰੀ ਆ, ਜ਼ਿਮੀਂਦਾਰ ਭਰਾ ਨੇ, ਉਹਨਾਂ ਕੋਲੇ ਤਾਂ ਪਹਿਲਾਂ ਹੀ ਬਹੁਤ ਸਾਰੀ ਖੇਤੀ ਹੈ। ਸੋ ਸਾਡਾ ਹੱਕ ਆ ਜਿਹੜਾ ਸਾਨੂੰ ਜ਼ਰੂਰ ਦਿੱਤਾ ਜਾਵੇ। ਸੋ ਮੈਂ ਅੰਤ ਦੇ ਵਿੱਚ ਸਾਰੇ ਹੀ
ਸੋਤਾ ਸਾਹਿਬ, ਜਿਹੜਾ ਤੁਸੀਂ ਇਕੱਲਾ ਇਹ ਇੱਕ ਜਾਤੀ ਦੇ ਤੌਰ ਤੇ ਚੱਲ ਰਹੇ ਆ ਜਾਂ ਪੂਰੀਆਂ ਜਾਤੀਆਂ ਦੇ ਤੌਰ ਤੇ ਇਹ ਸੁਨੇਹਾ ਦੇ ਰਹੇ ਆ ਕਿ ਵੀ ਹਰੇਕ ਆਦਮੀ ਦਾ ਹੱਕ ਬਣਦਾ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਜਾਂ ਘਰ ਨਹੀਂ?
ਦਾਸ ਸਾਹਿਬ, ਇੱਥੇ ਕੋਈ ਕਾਸਟ ਬਾਰ ਨਹੀਂ ਹੈ। ਅਸੀਂ ਸ਼ਡਿਊਲਡ ਕਾਸਟ ਲੋਕ ਤਾਂ ਕਹਿ ਰਹੇ ਹਾਂ ਕਿਉਂਕਿ ਜਿਹੜਾ ਸਾਡਾ ਵਪਾਰੀ ਲੋਕ ਸ਼ਹਿਰਾਂ ਦੇ ਵਿੱਚ ਵੀ ਸਾਡੇ ਜਿਹੜੇ ਮਜ਼ਦੂਰ ਲੋਕ ਆ, ਭਲਾ ਰੇਹੜੀਆਂ ਲਾਉਂਦੇ ਆ, ਭਲਾ ਉਹ ਸਬਜ਼ੀ ਵੇਚਦੇ ਆ ਜਾਂ ਛੋਟੇ ਦੁਕਾਨਦਾਰ ਆ, ਉਹਨਾਂ ਕੋਲੇ ਵੀ ਰਹਿਣ ਨੂੰ ਘਰ ਨਹੀਂ ਹੈ। ਉਹਨਾਂ ਵਾਸਤੇ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਹੈ ਇਹਨਾਂ ਲੋਕਾਂ ਨੂੰ ਵੀ ਰਹਿਣ ਵਾਸਤੇ ਘੱਟੋ ਘੱਟ ਘਰ ਦਾ ਜਿਹੜਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ, ਜੋ ਕਿ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਸਰਕਾਰ ਨੇ ਤਾਂ, ਮਾਨ ਸਰਕਾਰ ਨੇ ਡਾਕਟਰ ਅੰਬੇਦਕਰ ਦੀ ਫੋਟੋ ਸਾਰੇ ਦਫ਼ਤਰਾਂ 'ਚ ਲਾ ਕੇ ਸਾਡੀ ਜਿਹੜੀ ਇਨਸਲਟ ਕੀਤੀ ਹੈ।
ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਦਫ਼ਤਰਾਂ 'ਚ ਉਹ ਰੈਵੋਲਿਊਸ਼ਨਰੀ ਇੱਕ ਉਸ ਮਹਾਂਪੁਰਖ ਦੀ ਇਨਸਲਟ ਕੀਤੀ ਹੈ, ਕਿਉਂਕਿ ਬਿਲਕੁਲ ਉਹਦੇ ਤੋਂ ਵਿਰੁੱਧ ਇਹਨਾਂ ਦਾ ਸਾਰਾ, ਜਿਹੜੀਆਂ ਇਹਨਾਂ ਨੇ ਫੋਟੋਆਂ ਲਾਈਆਂ, ਉਹਨਾਂ ਦੇ ਵਿਰੁੱਧ ਫੈਸਲੇ ਕਰਦੇ ਆ। ਜੇ ਕੋਈ ਫੈਸਲਾ ਹੁੰਦਾ ਵੀ ਹੈ ਤਾਂ ਉਸ ਫੈਸਲੇ ਨੂੰ ਇਹਨਾਂ ਨੂੰ ਯੂ ਟਰਨ ਕਰਨਾ ਪੈਂਦਾ ਹੈ। ਤੇ ਸਾਡੇ ਦਲਿਤ ਪਰਿਵਾਰ ਦੀ ਆਹ 3 ਸਾਲਾਂ ਦੇ ਵਿੱਚ ਤਾਂ ਖਾਸ ਕਰਕੇ ਬੇਜ਼ਮੀਨੇ ਕਿਰਤੀ ਲੋਕਾਂ ਦੀ ਇਹ ਬਦ ਤੋਂ ਬਦਤਰ ਹਾਲਤ ਹੋ ਚੁੱਕੀ ਹੈ। ਸੋ ਅਸੀਂ ਇਸ ਪੰਜਾਬ ਸਰਕਾਰ ਤੋਂ ਅਸੀਂ ਖੁਸ਼ ਨਹੀਂ ਹਾਂ।
ਸਾਡੇ ਨਾਲ ਸਿਕੰਦਰ ਸਿੰਘ ਸਰਪੰਚ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ?
ਜੈ ਭੀਮ, ਜੈ ਭਾਰਤ। ਅੱਜ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾ ਰਹੇ ਹਾਂ। ਜੋ ਅਸੀਂ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅਸੀਂ ਬਣਾਈ ਹੈ, ਇਹਦੇ ਵਿੱਚ ਡਾਕਟਰ ਸਾਹਿਬ ਨਾ ਕੋਈ ਧਰਮ, ਨਾ ਕੋਈ ਜਾਤ ਔਰ ਨਾ ਕੋਈ ਸਿਆਸਤ ਆ, ਪੋਲੀਟੀਕਲ ਅਸੀਂ ਨਹੀਂ ਲਿਆ। ਉਹਦੇ ਵਿੱਚ ਅਸੀਂ ਇਹ ਕਹਿੰਦੇ ਜਿਹੜੇ ਵੀ ਸਾਡੇ ਵੀਰ ਭਰਾ ਕੋਈ ਵੀ ਹੋ ਸਕਦਾ, ਮਜ਼੍ਹਬੀ ਸਿੱਖ, ਰਮਦਾਸੀਆ ਸਿੱਖ, ਬੌਰੀਆ ਸਿੱਖ ਜਾਂ ਰਾਮਗੜ੍ਹੀਆ ਸਿੱਖ ਜਾਂ ਕੋਈ ਸਾਡੇ ਭਾਈਚਾਰਾ ਕੋਈ ਵੀ ਹੈ, ਸਾਡਾ ਇਹ ਅਸੀਂ ਏਜੰਡਾ ਲੈ ਕੇ ਚੱਲੇ ਹਾਂ ਕਿ ਹਰ ਇੱਕ ਬੇਜ਼ਮੀਨੇ ਨੂੰ, ਜਿਨ੍ਹਾਂ ਕੋਲੇ ਘਰ ਵਾ ਲੈਣ, ਘਰ ਦੇ ਆਪਣੇ ਬੱਚਿਆਂ ਵਾਸਤੇ ਵੀ ਜਗ੍ਹਾ ਹੈ ਨਹੀਂ ਗੀ, ਉਹਨਾਂ ਨੂੰ ਇਹ ਜਗ੍ਹਾ ਦਿੱਤੀ ਜਾਵੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜੋ ਬਾਬਾ ਸਾਹਿਬ ਦੀ ਸੋਚ ਆ, ਬਾਬਾ ਸਾਹਿਬ ਦੀਆਂ ਫੋਟੋ ਲਾ ਛੱਡੀਆਂ, ਬਾਬਾ ਸਾਹਿਬ ਦੇ ਜਿਹੜਾ ਸੰਵਿਧਾਨ ਹੈ ਉਹ ਲਿਖਿਆ ਹੋਇਆ ਹੈ, ਉਹਨੂੰ ਲਾਗੂ ਹੀ ਨਹੀਂ ਕੀਤਾ ਜਾ ਰਿਹਾ। ਜੋ ਸਾਡੇ ਲੋਕਾਂ ਪ੍ਰਤੀ ਲਿਖਿਆ ਹੈ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਅੰਦਰੇ ਅੰਦਰ ਜੇ ਕੋਈ ਲਿਖਦਾ ਵੀ ਹੈ, ਦਿੰਦਾ ਵੀ ਹੈ, ਉਹ ਸੁਬਾਹ ਨੂੰ ਜੇ ਕੋਈ ਕਹਿੰਦਾ ਤਾਂ ਸ਼ਾਮ ਨੂੰ ਉਹਨੂੰ ਢਿੱਲੇ ਬਸਤੇ 'ਚ ਪਾ ਲਿਆ।
ਸਰਪੰਚ ਸਾਹਿਬ, ਹਰੇਕ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ, ਫਿਰ ਤੁਸੀਂ ਕਹਿੰਦੇ ਆ ਵੀ ਇਹ ਲਾਗੂ ਨਹੀਂ ਕੀਤਾ ਜਾ ਰਿਹਾ।
ਇਹਨਾਂ ਨੇ ਬਾਬਾ ਸਾਹਿਬ ਦੀ ਜੋ ਆ ਜਿਹੜੀ ਭਗਵੰਤ ਮਾਨ ਸਰਕਾਰ ਹੈ ਨਾ, ਇਹਨਾਂ ਨੇ ਤਾਂ ਸਾਡੇ ਬਾਬਾ ਸਾਹਿਬ ਦਾ ਹੀ ਨਿਰਾਦਰ ਕੀਤਾ। ਇਹਨਾਂ ਨੇ ਫੋਟੋ ਲਾਈ ਹੈ, ਪਰ ਉਹਦੇ ਕਹਿਣੇ ਤੇ ਨਹੀਂ ਚੱਲਦੇ। ਜਿਹੜੇ ਉਹਨਾਂ ਨੇ ਸਿਧਾਂਤ ਆ, ਉਹਨਾਂ ਸਿਧਾਂਤਾਂ ਤੇ ਨਹੀਂ ਚੱਲਦੇ। ਜਾਂ ਤਾਂ ਇਹ ਫੋਟੋ ਲਾ ਦੇਣ ਜਾਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ।
ਸਾਡੇ ਨਾਲ ਕਰਮਜੀਤ ਸਿੰਘ ਮਜ਼ਦੂਰ ਮੁਕਤੀ ਮੋਰਚਾ ਦੇ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਹਾਂਜੀ ਕਰਮਜੀਤ ਸਿੰਘ ਜੀ, ਤੁਸੀਂ ਇੱਥੇ ਪਹੁੰਚੇ, ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾ ਰਹੇ ਹੋ ਤੇ ਅੱਜ ਇੱਥੇ ਕੀ ਸੰਦੇਸ਼ ਹੈ ਲੋਕਾਂ ਨੂੰ?
ਸੋ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਜਾਂ ਦੇਸ਼ ਦੇਸ਼ ਵਿਦੇਸ਼ ਦੇ ਵਿੱਚ ਬਾਬਾ ਸਾਹਿਬ ਦਾ ਜਨਮ ਦਿਹਾੜਾ ਜੋ ਮਨਾ ਰਿਹਾ, ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸੋ ਜਿੰਨੀਆਂ ਵੀ ਇੱਥੇ ਸੰਗਤਾਂ ਪਹੁੰਚੀਆਂ, ਬਾਬਾ ਸਾਹਿਬ ਨੇ ਜਿਸ ਤਰ੍ਹਾਂ ਆਪਦੇ ਹੱਕੀ ਮੰਗਾਂ ਦੇ ਲਈ ਲੜਨਾ ਦੱਸਿਆ ਵਾ, ਸੋ ਉਸ ਬਾਰੇ ਜਾਣਕਾਰੀ, ਬਾਬਾ ਸਾਹਿਬ ਜੀ ਦੇ ਜੀਵਨ ਦੇ ਸੰਘਰਸ਼ ਬਾਰੇ ਜਾਣਕਾਰੀ ਅੱਜ ਜੋ ਇੱਥੇ ਸੰਗਤਾਂ ਨੂੰ ਦਿੱਤੀ ਜਾ ਰਹੀ ਆ। ਸੋ ਇਸ ਦੇ ਨਾਲ ਇੱਕ ਚੇਤਨਤਾ ਜਿਹੜੀ ਬਾਬਾ ਸਾਹਿਬ ਨੇ ਕਿਹਾ ਵੀ ਪੈਦਾ ਕਰਨੀ ਆ, ਉਹ ਰਾਜਨੀਤਿਕ ਚੇਤਨਤਾ ਹੋਵੇ, ਸਮਾਜਿਕ ਚੇਤਨਤਾ ਹੋਵੇ। ਬਾਬਾ ਸਾਹਿਬ ਨੇ ਜੋ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ ਆ, ਸੋ ਉਹਨਾਂ ਦੇ ਪ੍ਰਤੀ ਸਾਡੇ ਸਮਾਜ ਨੂੰ ਹਜੇ ਤੱਕ ਜਿਹੜੇ ਜਾਣਕਾਰੀ ਨਹੀਂ ਪੂਰੀ, ਔਰ ਅਸੀਂ ਉਹ ਉਪਰਾਲਾ ਕਰ ਰਹੇ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾ ਕੇ ਵੀ ਜਿਹੜੀ ਉਹ ਹੱਕਾਂ ਹਕੂਕਾਂ ਦੀ ਲੜਾਈ ਨੂੰ ਲੋਕ ਤਾਂ ਹੀ ਲੜ ਸਕਦੇ ਜੇਕਰ ਉਹਨਾਂ ਨੂੰ ਪਤਾ ਹੋਵੇ।
ਬਹੁਤ ਬਹੁਤ ਧੰਨਵਾਦ ਜੀ।
ਘਾਰੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇੱਥੇ ਨਵੀਂ ਦਾਣਾ ਮੰਡੀ ਵਿਖੇ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹਦੇ ਬਾਰੇ ਬਹੁਤ ਹੀ ਸਤਿਕਾਰਯੋਗ, ਸਾਡੇ ਅਸਲ ਗੱਲ ਇਹ ਹੈ ਵੀ ਜਿਹੜੇ ਸਾਡੇ ਸਮਾਜ ਦੇ ਬਾਬਾ ਸਾਹਿਬ ਦੇ ਪੈਰੋਕਾਰ ਹੈ, ਬਾਬਾ ਸਾਹਿਬ ਨੂੰ ਸਮਝਣ ਵਾਲੇ ਲੋਕ ਚੇਤਨ ਹੋ ਚੁੱਕੇ ਆ। ਅੱਗੇ ਘੱਟ ਮਾਤਰਾ ਦੇ ਵਿੱਚ ਮਨਾਉਂਦੇ ਸੀ, ਹੁਣ ਜਿਹੜਾ ਹੁਣ ਲੋਕ ਪਿੰਡਾਂ ਦੇ ਲੋਕ ਇੱਕ ਬਾਬਾ ਸਾਹਿਬ ਦੀ ਆਵਾਜ਼ ਬਣ ਗਏ ਆ। ਆਪਣੇ ਹੱਕਾਂ ਦੇ ਪ੍ਰਤੀ, ਆਪਦੇ ਕੰਮਾਂ ਦੇ ਪ੍ਰਤੀ, ਸੰਵਿਧਾਨ ਦੇ ਪ੍ਰਤੀ ਇਹ ਲੋਕ ਜਾਗਰਤ ਹੋ ਗਏ ਆ। ਇਸ ਕਰਕੇ ਬਾਬਾ ਸਾਹਿਬ ਦਾ ਜਿਹੜਾ ਅੱਜ ਮੰਡੀ ਦੇ ਵਿੱਚ ਬਹੁਤ ਵੱਡਾ ਇਕੱਠ, ਇੱਕ ਇਹ ਜਨਮ ਦਿਹਾੜਾ ਤੇ ਖਾਲਸਾ ਦਾ ਜਨਮ ਦਿਹਾੜਾ ਮਨਾਉਣਾ, ਇਹ ਬਹੁਤ ਵੱਡੀ ਗੱਲ ਹੈ। ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੂੰ ਸੰਵਿਧਾਨ ਦਾ ਪਤਾ ਨਹੀਂ, ਜਿਨ੍ਹਾਂ ਨੂੰ ਸਾਡੇ ਖਾਲਸੇ ਜਨਮ ਦਾ ਪਤਾ ਨਹੀਂ, ਅੱਜ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਸੰਵਿਧਾਨ ਦੇ ਪ੍ਰਤੀ ਤੇ ਖਾਲਸੇ ਦੇ ਜਨਮ ਦੇ ਪ੍ਰਤੀ।
ਤੁਹਾਨੂੰ ਕਿਹੋ ਜਿਹਾ ਲੱਗਦਾ ਅੱਜ ਇਹ ਇਕੱਠ ਵੇਖ ਕੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਇਕੱਠ ਹੈ ਤੁਸੀਂ ਦੇਖ ਰਹੇ ਹੋ, ਜਿਵੇਂ ਮੰਡੀ ਦੇ ਵਿੱਚ ਜਿਵੇਂ ਇੱਕ ਮਜ਼ਦੂਰ ਕਾਮੇ ਜਿਹੜੇ ਹੈਗੇ ਲੋਕ ਇੱਥੇ ਇਕੱਠੇ ਹੋਏ ਆ ਆਪਣੇ ਸੰਵਿਧਾਨ ਦਾ ਰਾਖੀ ਕਰਨ ਲਈ, ਆਪਣੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਗੱਲ ਨੂੰ ਸਮਝਣ ਵਾਲੇ ਲੋਕ ਜਿਹੜੇ ਇਕੱਠੇ ਹੋ ਗਏ ਆ।
ਕੰਮ ਧੰਦਾ ਵੀ ਛੱਡ ਕੇ ਪਹੁੰਚੇ ਅੱਜ।
ਕੰਮ ਜੇ ਤੁਸੀਂ ਇੱਕ ਦੇਖੋ ਜੀ, ਇਹ ਕੰਮ ਧੰਦਾ ਜਿਹੜਾ ਮੰਡੀ ਦਾ ਜਿਹੜਾ ਸੀਜ਼ਨ ਚੱਲ ਰਿਹਾ ਵੀ ਮੰਡੀ ਵਾਲੇ ਲੋਕ ਵੀ ਇੱਥੇ ਆ ਕੇ ਗੱਲ ਵੀ ਸੁਣ ਰਹੇ ਆ, ਉਹਦਾ ਕੰਮ ਵੀ ਕਰ ਰਹੇ ਆ। ਬਹੁਤ ਵੱਡੀ ਗੱਲ ਹੈ। ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ, ਸਾਡੀਆਂ ਬੱਚੀਆਂ ਸਿੱਟਾ ਫਲੀ ਦਾ ਕੰਮ ਕਰਨਾ ਹੈ, ਪਰ ਇਹੋ ਜਿਹਾ ਜਿਹੜਾ ਅੱਜ ਟਾਈਮ ਕੱਢਿਆ ਜਿਹੜੀਆਂ ਬੀਬੀਆਂ ਨੇ, ਮੈਂ ਕਹਿ ਸਕਦਾ ਵੀ ਜ਼ਮੀਨ ਤੇ ਬੈਠੇ ਵੀ ਸਾਡੇ ਲੋਕ, ਸਾਡੀਆਂ ਬੱਚੀਆਂ, ਸਾਡੀਆਂ ਜਿਹੜਾ ਹੈਗੇ ਪਰਿਵਾਰ ਜਿਹੜੇ ਪੜ੍ਹ ਲਿਖ ਕੇ ਥੋੜ੍ਹੇ ਜਿਹੇ ਅੱਗੇ ਨਿਕਲ ਕੇ ਸੰਵਿਧਾਨ ਦੇ ਬਾਰੇ ਇਹਨਾਂ ਨੂੰ ਸਭ ਪਤਾ ਲੱਗਣ ਲੱਗ ਗਿਆ, ਜਾਗਰਤ ਆ ਗਈ ਵੀ ਅਸੀਂ ਸੰਵਿਧਾਨ ਤੋਂ ਬੜਾ ਭੁੱਲ ਗਏ। ਮੈਂ ਇੱਕ ਇਹੀ ਬੇਨਤੀ ਕਰੂੰਗਾ ਸਾਡੇ ਸਮਾਜ ਦੇ ਲੋਕਾਂ ਨੂੰ, ਅਸੀਂ ਪੜ੍ਹਨ ਤੋਂ ਸਿਵਾ, ਪੜ੍ਹਨਾ ਹੀ ਸਾਡੀ ਜਿਹੜੀ ਹੈਗੀ ਵੱਡੀ ਸੋਚ ਹੈ, ਇਹੀ ਸਾਡੀ ਵੱਡੀ ਕਮਾਈ ਹੈ, ਇਹੀ ਸਾਡੀ ਵੱਡੀ ਪ੍ਰਾਪਰਟੀ ਹੈ। ਜਿਹੜਾ ਬੰਦਾ ਪੜ੍ਹ ਗਿਆ, ਉਹ ਬੰਦਾ ਰੁਜ਼ਗਾਰ ਸੰਵਿਧਾਨ ਨੂੰ ਸਮਝੂ, ਉਹਦਾ ਰੁਜ਼ਗਾਰ ਭਾਲੂ। ਅੱਜ ਮੈਂ ਸਾਰੀਆਂ ਜਿਹੜੀਆਂ ਪ੍ਰੋਪਰ ਇੱਥੇ ਜਥੇਬੰਦੀਆਂ ਆਈਆਂ, ਉਹ ਜਥੇਬੰਦੀਆਂ ਦਾ, ਤੁਹਾਡਾ ਚੈਨਲਾਂ ਦਾ, ਬੋਹੜ ਸਿੰਘ ਘਾਰੂ ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਹੋਣ ਦੇ ਨਾਤੇ, ਕਾਂਗਰਸ ਦਾ ਮੈਂ KPC ਦਾ ਵਾਈਸ ਪ੍ਰਧਾਨ ਹੈ, ਉਸ ਦੇ ਨਾਤੇ ਮੈਂ ਸਾਰੇ ਪੰਜਾਬ ਨੂੰ, ਸਾਰੀ ਭਾਰਤ ਨੂੰ ਵਧਾਈ ਦਿੰਦਾ ਡਾਕਟਰ ਬਾਬਾ ਸਾਹਿਬ ਦੇ ਜਨਮ ਦਿਨ ਦੀ ਬਹੁਤ ਲੱਖ ਲੱਖ ਵਧਾਈ।
ਬਹੁਤ ਬਹੁਤ ਧੰਨਵਾਦ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।